ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਅੱਜ ਆਪਣਿਆਂ ਨੂੰ ਮਹਾਰਾਜ ਦੀ ਕਿਰਪਾ ਨਾਲ JCB ਨਵੀਂ ਮਿਲਣੀ ਹੈ। ਇਹ ਦਾਦਾ ਮੋਟਰ ਵਾਲਿਆਂ ਤੋਂ ਆਪਾਂ ਬੁੱਕ ਕਰਾਈ ਸੀ ਤੇ ਅੱਜ ਆਪਣਾ ਇਹਨਾਂ ਨੇ ਡਿਲੀਵਰੀ ਦੇਣੀ ਹੈ। ਤੇ ਇਹਨਾਂ ਕੋਲੇ ਮਸ਼ੀਨਾਂ ਦਾ ਸਟਾਕ ਬਹੁਤ ਖੜ੍ਹਾ ਹੈ ਤੇ ਆਹ ਸਾਡਾ ਫੋਰਮੈਨ ਹੈ ਜਿਹਨੇ ਮਸ਼ੀਨ ਲੈ ਕੇ ਜਾਣੀ ਹੈ। ਤੇ ਅੱਜ 6-7 ਮਸ਼ੀਨਾਂ ਦੇਣੀਆਂ ਇਹਨਾਂ ਨੇ, ਤਿੰਨ ਬਾਹਰ ਖੜ੍ਹੀਆਂ, ਤਿੰਨ ਅੰਦਰ ਖੜ੍ਹੀਆਂ ਜਿਹੜੀਆਂ ਇਹਨਾਂ ਨੇ ਦੇਣੀਆਂ ਮਸ਼ੀਨਾਂ। ਤੇ ਹੁਣ ਆ ਗਿਆ ਸਾਡਾ ਬੇਲੀ ਪ੍ਰਸ਼ਾਦ ਵੰਡਦਾ ਹੋਇਆ ਤੇ ਹੁਣ ਇਹ ਸਾਨੂੰ ਦੇ ਰਹੇ ਆ ਚਾਬੀ, ਆਪਦਾ ਫਰਜ਼ ਨਿਭਾ ਰਹੇ ਆ ਉਹ। ਤੇ ਅਸੀਂ ਫੋਟੋ ਲਵਾ ਕੇ ਲੈ ਕੇ ਚਾਬੀ JCB ਦੀ ਤੇ JCB ਤੋਰ ਲਈ ਹੈ। JCB agency 'ਚੋਂ ਬਾਹਰ ਕੱਢੀ ਜਾਂਦੇ ਆ। ਉਹ ਬਾਈ ਨੇ ਖੋਲ੍ਹਤਾ ਗੇਟ, ਦੇ ਕੇ ਉਹਨਾਂ ਨੂੰ ਪਾਸ ਤੇ ਕੱਢ ਲਈ ਬਾਹਰ। ਤੇ ਹੁਣ ਅਸੀਂ ਆ ਜਾਂਗੇ। ਫਿਰ ਪਵਾਇਆ ਬਾਹਰ ਆ ਕੇ ਤੇਲ, ਉਹ ਵੀਡੀਓ ਨਹੀਂ ਬਣਾਈ ਅਸੀਂ। ਤੇਲ ਪਵਾ ਕੇ ਫਿਰ ਵੱਡੇ ਰੋਡ 'ਤੇ। ਦੇਖੋ ਕਿੱਡੀ ਸੋਹਣੀ ਚੀਜ਼ ਹੈ ਇਹ। ਆਹ ਵੱਡਾ ਰੋਡ ਹੈ, ਜਲੰਧਰ ਤੋਂ ਬਾਹਰ ਆ ਗਏ ਅਸੀਂ। ਤੇ ਅਸੀਂ ਹੁਣ ਰੁਕਾਂਗੇ ਸੁਲਤਾਨਪੁਰ ਲੋਧੀ, ਜਿੱਥੇ ਸਾਡੇ ਰਿਸ਼ਤੇਦਾਰ ਜਿਹੜਾ ਮੁੰਡਾ ਨਾਲ ਗਿਆ ਗੁਲਾਬ, ਇਹਨਾਂ ਕੋਲ ਰਾਤ, ਕਿਉਂਕਿ ਅਸੀਂ ਲੇਟ ਹੋ ਜਾਂਗੇ, ਪਿੰਡ ਬਹੁਤ ਦੂਰ ਆ। ਤੇ ਆ ਦੂਜੇ ਦਿਨ ਦਰਿਆ ਦੇ ਉੱਤੇ ਦਾ ਨਜ਼ਾਰਾ ਜਿਹੜਾ, ਦੇਖੋ ਕਿੰਨਾ ਦਰਿਆ ਭਰਿਆ ਸੀ, ਅੱਜ ਜਮਾਂ ਸੁੱਕਾ ਪਿਆ, ਮਾੜਾ ਮੋਟਾ ਪਾਣੀ ਦੀਂਹਦਾ ਵਿੱਚ, ਪੂਰਾ ਵੀ ਨਹੀਂ ਪਾਣੀ, ਕਿਤੇ ਕਿਤੇ ਮਾੜਾ ਮੋਟਾ ਖੜ੍ਹਾ ਪਾਣੀ। ਤੇ ਹੁਣ ਸਾਡਾ ਬੰਦਾ ਲੈ ਲਿਆ ਟਰਾਈ, ਤਲਵਿੰਦਰ ਸਿੰਘ JCB ਚਲਾਉਂਦਾ, ਇਹਨੂੰ ਬਹੁਤ ਸ਼ੌਂਕ ਆ JCB ਚਲਾਉਣ ਦਾ। ਤੇ ਹੁਣ ਅਸੀਂ ਆ ਗਏ ਹਾਂ ਆਪਦੇ ਪਿੰਡ ਤੇ ਸ਼੍ਰੀ ਗੁਰੂ ਗੁਰਦੁਆਰਾ ਸਾਹਿਬ ਦੇ ਵਿੱਚ ਟੇਕਾਂਗੇ ਮੱਥਾ ਤੇ ਮਹਾਰਾਜ ਕਰੇ ਕਿਰਪਾ, ਆਪਣਿਆਂ ਨੂੰ ਮਸ਼ੀਨ ਬਹੁਤ ਲਾਭ ਦੇਵੇ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਵਧੀਆ ਕੰਮ ਚੱਲੇ। ਤੇ ਹੁਣ ਗੁਰਦੁਆਰੇ ਅਰਦਾਸ ਕਰਾ ਕੇ, ਮੱਥਾ ਟੇਕ ਕੇ, ਪ੍ਰਸ਼ਾਦ ਵੰਡ ਕੇ ਤੇ ਇਹਨੂੰ ਘਰੇ ਲੈ ਆਵਾਂਗੇ। ਮਹਾਰਾਜ ਕਿਰਪਾ ਰੱਖੇ, ਵਧੀਆ ਵਧੀਆ।